ਮਿੱਤਰੋ, ਮੋਟਰਾਂ ਤੁਸੀਂ ਬੜੀਆਂ ਦੇਖੀਆਂ ਨੇ, ਪਰ ਮਿੱਤਰੋ ਅੱਜ ਅਸੀਂ ਆਏ ਸੀ ਮੁਕਤਸਰ ਏਰੀਏ ਦੇ ਵਿੱਚ, ਪਰ ਇੱਥੇ ਇੱਕ ਵੱਖਰੀ ਤਰੀਕਾ ਦੇਖਿਆ ਮੈਂ ਮੋਟਰਾਂ ਲਾਉਣ ਦਾ। ਇੱਥੇ ਮਿੱਤਰੋ ਜਿੰਨੀਆਂ ਵੀ ਮੋਟਰਾਂ ਲੱਗੀਆਂ ਨੇ, ਸਾਰੀਆਂ ਕੋਠਿਆਂ ਦੇ ਅੰਦਰ ਲੱਗੀਆਂ ਹੋਈਆਂ ਨੇ। ਆਪਾਂ ਸਾਰੀਆਂ ਮੋਟਰਾਂ ਜ਼ਿਆਦਾਤਰ ਬਾਹਰ ਲੱਗੀਆਂ ਦੇਖੀਆਂ ਨੇਗੀਆਂ ਤੇ ਅੱਡ ਉਹਨਾਂ ਦੇ ਚੁਬੱਚੇ ਬਣੇ ਹੋਏ ਨੇ, ਪਰ ਮਿੱਤਰੋ ਇਹ ਮੋਟਰਾਂ ਸਾਰੀਆਂ ਅੰਦਰ ਲਾਉਂਦੇ ਨੇ, ਅੰਦਰ ਹੀ ਸਟਾਰਟਰ ਆ ਇਹਨਾਂ ਦਾ, ਅੰਦਰ ਹੀ ਮੋਟਰਾਂ ਨੇ। ਪਰ ਮੈਨੂੰ ਇਹਨਾਂ ਦਾ ਇਹ ਕਾਰਨ ਨਹੀਂ ਪਤਾ ਲੱਗਿਆ ਵੀ ਇਹਦਾ ਕੀ ਕਾਰਨ ਹੈ, ਇਹ ਮੋਟਰ ਨੂੰ ਕੋਠੇ ਦੇ ਅੰਦਰ ਕਿਉਂ ਲਾਉਂਦੇ ਨੇ। ਕਿਉਂਕਿ ਮਿੱਤਰੋ ਸਾਡੇ ਜ਼ਿਆਦਾਤਰ ਜਿਹੜੇ ਮੋਟਰ ਅਲੱਗ ਜਗ੍ਹਾ ਲੱਗੀ ਹੁੰਦੀ ਆ ਤੇ ਕੋਠਾ ਅਲੱਗ ਜਗ੍ਹਾ ਜਗ੍ਹਾ ਹੁੰਦਾ ਗਾ, ਪਰ ਮਿੱਤਰੋ ਮੁਕਤਸਰ ਏਰੀਏ ਦੇ ਵਿੱਚ ਮੋਟਰਾਂ ਸਾਰੀਆਂ ਨੜਿਨਵੇਂ ਪਰਸੈਂਟ ਮੋਟਰਾਂ ਜਿਹੜੀਆਂ ਕੋਠੇ ਦੇ ਅੰਦਰ ਐਵੇਂ ਜਿੰਦੇ ਦੇ ਅੰਦਰ ਬੰਦ ਲੱਗ ਕਰੀਆਂ ਜਾਂਦੀਆਂ ਨੇ। ਪਰ ਮਿੱਤਰੋ ਜੇ ਕਿਸੇ ਨੂੰ ਇਹਦਾ ਕਾਰਨ ਪਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਇਸ ਤਰ੍ਹਾਂ ਮੋਟਰਾਂ ਕਿਉਂ ਲਾਈਆਂ ਜਾਂਦੀਆਂ ਨੇ। ਜਾਂ ਤਾਂ ਸ਼ਾਇਦ ਸਾਡੇ ਮੁਤਾਬਕ ਤਾਂ ਮਿੱਤਰੋ ਵੀ ਜਾਂ ਚੋਰੀ ਦਾ ਕਾਰਨ ਹੋ ਸਕਦਾ, ਵੀ ਕੋਈ ਤਾਰ ਨਾ ਵੱਢੀ ਜਾ ਸਕੇ, ਜਾਂ ਕੋਈ ਇੱਧਰ ਕੋਈ ਹੋਰ ਵੀ ਕਾਰਨ ਹੋ ਸਕਦਾ, ਕਿਉਂਕਿ ਆਪਣੇ ਆਪਣੇ ਏਰੀਏ ਦਾ ਅਲੱਗ-ਅਲੱਗ ਤਰੀਕਾ ਹੁੰਦਾ। ਤੇ ਪਰ ਮਿੱਤਰੋ ਇੱਥੇ ਜਿਹੜੀਆਂ ਮੋਟਰਾਂ ਨੇ ਸਾਰੀਆਂ ਉਹ ਅੰਦਰ ਲੱਗੀਆਂ ਨੇ ਕੋਠਿਆਂ ਦੇ ਐਵੇਂ। ਤਾਂ ਦੱਸਿਓ।